ਗੱਲ ਯਤਨ ਲੈਣਾ ਵੱਲ ਬੱਗਾ ਬਰਾਣਾ ਹਸਪਤਲ ਦੇ ਜ਼ਰੂਰੀ ਮਾਮਲਾ ਦੀ ਅਸੀਂ ਨਾ ਹੀ ਰਾਤੀ ਕੱਲ ਪੰਪ ਤੋਂ ਕੈਸ਼ ਲੈ ਕੇ ਘਰੇ ਜਾ ਰਹੇ ਸੀ ਅਸੀਂ ਨਾਲ ਤੋਂ ਅਸੀਂ ਗਿਲਟਾਬੇ ਤੇ ਰੁੱਕ ਗਏ ਉੱਥੇ ਇੱਕ ਮੁੰਡਾ ਵਾਸ਼ਿੰਗ ਚਲਾ ਗਿਆ ਤਿੰਨ ਅਸੀਂ ਗੱਡੀ ਬੈਠੇ ਵੇਟ ਕਰ ਰਹੇ ਸੀ ਇੱਕ ਗੱਡੀ ਨਾਲ ਆਈ ਉਹਨਾਂ ਨੇ ਗੱਡੀ ਦੀ ਹੈਂਡਲ ਨਾਲ ਛੇੜਖਾਨੀ ਕਰਨੀ ਸ਼ੁਰੂ ਕਰ ਦਿੱਤੀ ਪਟਨਾਂ ਆ ਗਈ ਇੱਕ ਮੁੰਡਾ ਪਿੱਛੇ ਬੈਠਾ ਸੀ ਉੱਤਰ ਕੇ ਬਾਹਰ ਗਿਆ ਉਹਦੇ ਨਾਲ ਹੱਤਪਾਈ ਹੋਣ ਲੱਗ ਗਈ ਗਾਲੀ ਗਲੋਚ ਕਰਨਾ ਹੋਈ ਫਿਰ ਹੱਤਪਾਈ ਹੋਣ ਲੱਗ ਗਈ ਜਦੋਂ ਅਸੀਂ ਉੱਤਰ ਕੇ ਗਏ ਇੱਕ ਮੁੰਡਾ ਮੇਰੇ ਵੱਲੀ ਆ ਗਿਆ ਮੈਂ ਉਹਨੂੰ ਧੱਕਾ ਮਾਰਿਆ ਜਿਹੜਾ ਮੁੰਡਾ ਦੂਜਾ ਸੀਗਾ ਉਹਨੇ ਪਤਾ ਨਹੀਂ ਕੋਈ ਤੇਜ਼ ਤਿਆਰ ਹਥਿਆਰ ਸੀ ਆ ਖੰਡਾ ਟਾਈਪ ਕੋਈ ਤਕਰਵਾਂ ਟਾਈ ਉਹ ਕੱਢ ਲਈ ਮੈਂ ਪਿੱਛੇ ਭੱਜਣ ਲੱਗਾ ਕੋਣ ਨੇ ਮੇਰੇ ਸਿਰ 'ਤੇ ਮਾਰਿਆ ਮੈਂ ਤਾਂ ਬੈਕ ਜਾ ਰਿਹਾ ਸੀ ਉਹ ਮੈਂ ਹੱਥ ਅਗੇ ਕਰਤਾ ਆਪਣਾ ਤੇ ਮੇਰੇ ਹੱਥ 'ਤੇ ਵੱਜਿਆ ਖੰਡਾ ਉਸ ਤੋਂ ਬਾਅਦ ਮੈਂ ਘੁੰਮ ਕੇ ਭੱਜਣ ਲੱਗਾ ਤੇ ਮੇਰੇ ਉਹਨੇ ਫੇਰ ਵਾਰ ਕੀਤਾ ਮੇਰੇ ਬੈਕ 'ਤੇ ਵੱਜਿਆ ਉਹ ਧੱਕੇ ਨਾਲ ਮੈਂ ਡਿੱਗ ਪਿਆ ਮੈਂ ਛੱਟਾਂ ਗੋਲਡੇ ਦੇ ਵਧੀਆ ਤੇ ਕੋਈ ਨਹੀਂ ਹੋਦੀ ਉਹ ਤੋਂ ਬਾਅਦ ਉੱਠ ਕੇ ਪਾਸੇ ਹੋਣ ਲੱਗਾ ਉਹ ਦੂਜੇ ਮੁੰਡੇ ਚੱਜੇ ਉਹ ਸਾਡੀ ਕਾਰ 'ਚ ਬੈ ਕਾਰ سٹਾਰਟ ਸੀ ਸੀ ਵਿੱਚ ਬਿਠੀ ਨਾ ਕਾਰ ਦੇ ਕਾਰ سٹਾਰਟ ਸੀ ਉਸ ਤੋਂ ਬਾਅਦ ਜਦੋਂ ਅਸੀਂ ਜਾ ਕੇ ਚਾਬੀ ਘਟਣ ਦੀ ਕੋਸ਼ਿਸ਼ ਕੀਤੀ ਕਾਰ ਦੀ ਤੇ ਉਹ ਫੇਰ ਖੰਡਾ ਲੱਗੇ ਹਰ ਪਿੱਛੇ ਪੈ ਗਿਆ ਸਾਡਾ ਅਹੀ ਹੋਇਆ ਸਾਨੂੰ ਪੰਜ ਮੌਕੇ ਤੇ ਪੁਲਿਸ ਆ ਗਈ ਸਾਨੂੰ ਉਹਨਾਂ ਨੇ ਬਚਾਇਆ ਪੁਲਿਸ ਨੇ ਕਿੰਨੇ ਆਣੇ ਫੋਟੋ ਗੱਡੀ ਨਾਲ ਭਰੀ ਵੀ ਸੀ 6-7 ਨੇ ਹੋਣਗੇ ਫੋਟੋ ਵਾਲੋ ਕੋਈ ਫਾਇਵਿੰਗ ਨਹੀਂ ਕੀਤੀ ਸਾਡੇ ਸੇਫਟੀ ਵਾਸਤੇ ਫਾਇਰ ਕੀਤੀ ਗਈ ਹੈ ਨਾ ਕੋਣੇ ਬਾਰੇ ਨਹੀਂ ਮੈਂ ਐਵੇਂ ਨਹੀਂ ਜਾਣਦਾ ਉਹ ਜੀ ਪਛਾਣ ਲਊਗਾ ਦੇਖ ਕੇ ਇਹ ਪਛਾਣ ਜਾਏ ਗੱਡੀ ਕਿਹਨੇ ਹੋਵੇ ਇਟਸ ਹੀ ਸਰ ਇੱਕ ਗੋਲੀ ਚਲਨਾ ਮਾਮਲਾ ਸਾਹਮਣੇ ਆਇਆ ਜੀ ਕੀ ਮਾਮਲਾ ਸਰ ਸਰਾ ਉਹ ਇਹ ਰਾਤ 9:30 ਵਜੇ ਦੀ ਗੱਲ ਹੈ ਅਮਿਤ ਕੁਮਾਰ ਗੋਇਲ ਜਿਹੜੇ ਕਿ ਆਪਣੇ ਨਿਹਾਲ ਸਿੰਘ ਵਾਲਾ ਰੋਡ ਤੇ ਜਿਹੜਾ ਪੰਪ ਹੈ ਉਹਦੇ ਮਾਲਕ ਨੇ ਤੇ ਇੱਕ ਇਹਨਾਂ ਦਾ ਪੰਪ ਸਿੰਘ ਵਾਲੇ ਵੀ ਹੈਗਾ ਉਸ 'ਚ ਵੀ ਇਹਨਾਂ ਦੀ ਪਾਰਟਨਰਸ਼ਿਪ ਹੈ ਇਹ ਆਪਣੇ 파ਟਨਰ ਨਾਲ ਰਾਮ ਕੁਮਾਰ ਹੈਗਾ ਤੇ ਇੱਕ ਰਮਨ ਇਹਨਾਂ ਦੇ ਨਾਲ ਸੀਗੇ ਤਿੰਨ ਬੰਦੇ ਇਹ ਖਾਣਾ ਖਾਣ ਲਈ ਗਿਲਟਾ ਪੇ ਤੇ ਰੁਕੇ ਸੀ ਜਦੋਂ ਇਹਨਾਂ ਦੀ ਗੱਡੀ ਖੜੀ ਹੋਈ ਤਾਂ ਪਿੱਛੋਂ ਸਾਈਡ ਤੋਂ ਇੱਕ ਗੱਡੀ ਰਿਡਸ ਗੱਡੀ ਆਈ ਉਹਨਾਂ ਨੇ ਬਾਰੀ ਖੋਲੀ ਤਾਂ ਉਹ ਬਾਰੀ ਥੋੜਾ ਜ਼ੋਰ ਨਾਲ ਖੁੱਲੀ ਤਾਂ ਇਹਨਾਂ ਦੀ ਜਿਹੜੀ ਡਰਾਈਵਰ ਸਾਈਡ ਵਾਲੀ ਤਾਕੀ ਦੇ ਵਿੱਚ ਲੱਗੀ ਹੈ ਜਿਹਦੇ ਕਰਕੇ ਉਹ ਥੋੜਾ ਜਿਹਾ ਨਿਸ਼ਾਨ ਪੈ ਗਿਆ ਉਸਤੇ ਇਹਨਾਂ ਨੂੰ ਥੋੜਾ ਗੁੱਸਾ ਲੱਗਿਆ ਇਸ ਗੱਲ ਦਾ ਵੀ ਇਹ ਅਲਾਮਾ ਦੇਣ ਲਈ ਉਤਰੇ ਤਾਂ ਉਹ ਥੋੜੇ ਜਿਹਾ ਜ਼ਿਆਦਾ ਗੁੱਸੇ 'ਚ ਆ ਗਏ ਉਹ ਵੀ ਉਹਨਾਂ ਨੇ ਖੰਡਾ ਕੱਢ ਲਿਆ ਉਹਨਾਂ ਦੇ ਨਾਲ ਵਿੱਚ ਜਿਹੜਾ ਸੀਗਾ ਇੱਕ ਗੁਰਪ੍ਰੀਤ ਸ਼ਰਮਾ ਜਿਹੜਾ ਸੀਗਾ ਉਹ ਖਾਣਾ ਲੈਣ ਆਇਆ ਸੀ ਉਹ ਵੀ ਗਿਲਟਾਬੇ ਤੇ ਤੇ ਉਹਨਾਂ ਨੇ ਖੰਡਾ ਕੱਢ ਕੇ ਇਹਦੇ ਮਾਰੇ ਆ ਜਦੋਂ ਇਹਦੇ ਹੱਥ ਤੇ ਵੱਜਿਆ ਇੱਕ ਇਹਦੇ ਮੋਢੇ ਤੇ ਵੱਜਿਆ ਤੇ ਗੁਣੀ ਤੇ ਵੱਜਿਆ ਉਹ ਸੱਟਾਂ ਇਹਦੇ ਮਾਰੀਆਂ ਤਾਂ ਉਹਨੇ ਆਪਦੇ ਬਚਾਲ ਲਈ ਫਾਇਰ ਕੀਤੇ ਉਹਨੇ ਫਾਇਰ ਸਿੱਧੇ ਨਹੀਂ ਕੀਤੇ ਉਹ ਜ਼ਮੀਨ ਦੇ ਵਿੱਚ ਮਾਰੇ ਉਹ ਜ਼ਮੀਨ ਦੇ ਵਿੱਚ ਜਿਹੜੀ ਗੋਲੀ ਵਜੀ ਉਹ ਚੋਂ ਇੱਕ ਗੋਲੀ ਰਿਕਵਿਟਟ ਹੋ ਕੇ ਉਹ ਫਰਸ਼ ਤੋਂ ਰਿਕਵਿਟਟ ਹੋ ਕੇ ਉਹਦੇ ਪੱਟ ਦੇ ਵਿੱਚ ਲੱਗੀ ਹੈ ਤੇ ਇਸ ਚ ਤਿੰਨੇ ਬੰਦਾਂ ਦੇ ਸੱਟਾਂ ਮਾਰੀਆਂ ਨੇ ਉਹਨਾਂ ਨੇ ਜ RAM ਆਪਣਾ ਅਮਿਤ ਕੁਮਾਰ ਗੋਇਲ RAM ਕੁਮਾਰ ਬਾਂਸਲ ਤੇ ਨਾਲ ਉਹਨਾਂ ਦੇ ਰਮਨ ਜਿਹੜਾ ਸੀਗਾ ਇਹ ਤਿੰਨਾਂ ਦੇ ਸੱਟਾਂ ਵਜੇ ਤਿੰਨੇ ਦਖਲ ਹੋਣ ਗਏ ਸੀਗੇ ਜਿਨ੍ਹਾਂ ਚੋਂ ਦੋ ਨੂੰ ਛੁੱਟੀ ਦੇ ਦਿੱਤੀ ਗਈ ਹੈ ਇੱਕ ਜਿਹੜੇ ਅਮਿਤ ਗੋਇਲ ਹੈਗੇ ਨੇ ਇਹ ਦਾਖਲ ਨੇ ਹੈ ਜਿਹਨਾਂ ਦਾ ਇਲਾਜ ਚੱਲ ਰਿਹਾ ਹੈ। ਦੂਸਰੇ ਪਾਸੇ ਉਹ ਜਿਹੜੇ ਹੈਗੇ ਇਹ ਗੁਰਪ੍ਰੀਤ ਸ਼ਰਮਾ, ਤੇਜਿੰਦਰ ਤੇ ਪੀਸ਼ ਸਿੰਘ ਜਿਹੜੇ ਨੇ ਇਹ ਤਿੰਨ ਬੰਦੇ ਸੀਗੇ ਇਹਨਾਂ ਚੋਂ ਸੱਟਾਂ ਜਿਹੜੀਆਂ ਗੁਰਪ੍ਰੀਤ ਸ਼ਰਮਾ ਨੇ ਮਾਰੀਆਂ ਦੂਜਿਆਂ ਨੇ ਵੀ ਆਪ ਦੇ ਵੱਲੋਂ ਉਸਨੂੰ ਮੌਕਾ ਦਿੱਤਾ ਤਾਂ ਇਹ ਗੁਰਪ੍ਰੀਤ ਸ਼ਰਮਾ ਪਹਿਲਾਂ ਮੋਗੇ ਦਾਖਲ ਹੋਣ ਲਈ ਗਿਆ ਸੀ ਪਰ ਉਹਨੂੰ ਰੈਫਰ ਕਰ ਦਿੱਤਾ ਗਿਆ ਉਹ ਫਰੀਦਕੋਟ ਦਾਖਲ ਹੈ। ਤੇ ਇਹਦੇ ਵਿੱਚ ਮੁਕੱਦਮਾ ਨੰਬਰ ਪਜਤ 77 ਨੰਬਰ ਮੁਕਦਮਾ ਦਰਜ ਕਰ ਅਧੀਨ ਤਾਰਾ 307 ਆਪੀਸੀ ਅਮਿਤ ਕੁਮਾਰ ਗੋਇਲ ਹੈ ਅਮਿਤ ਕੁਮਾਰ ਗੋਇਲ ਦੇ ਬਿਆਨ ਤੇ 307 ਦਾ ਪਰਚਾ ਦਰਜ ਕਰ ਦਿੱਤਾ ਗਿਆ ਹੈ ਤੇ ਇਹਦੇ ਚ ਦੋਸ਼ੀਆਂ ਨੂੰ ਫੜ ਕੇ ਕਾਰਵਾਈ ਅਮਚ ਲੈਣਗੇ ਇਹ ਸਰ ਵਾਕਿਆ ਕਿੰਨੇ ਵਜੇ ਦਾ ਕੱਲ ਰਾਤ ਰਹੀਂ ਤਕਰੀਬਨ 9:30 ਵਜੇ ਕਿਹੜੀ ਜਗ੍ਹਾ ਦਾ ਜੀ ਇਹ ਗਿੱਲ ਢਾਬਾ ਜਿਹੜਾ ਹੈ ਮੋਗਾ ਰੋ ਸਰ ਅਮਿਤ ਕੁਮਾਰ ਦੇ ਖਿਲਾਫ ਕੀ ਕਾਰਵਾਈ ਹੈ ਗੁਰਪ੍ਰੀਤ ਦੇ ਖਿਲਾਫ ਕੀ ਅਮਿਤ ਕੁਮਾਰ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੈ ਕਿਉਂਕਿ ਉਹਨੇ ਨਾਤਾ ਗੋਲੀ ਸਿੱਧੀ ਮਾਰੀ ਹੈ ਉਹਨੇ ਸਿਰਫ ਆਪ ਤੇ ਬਚਾ ਲਈ ਥੱਲੇ ਫਾਇਰ ਕੀਤਾ ਉਹ ਕੋਈ ਉਹਦਾ ਉਸ ਕੋਈ ਫਾਲਟ ਹੱਦ ਦੀ ਘੜੀ ਨਹੀਂ ਹੈਗਾ ਬਾਕੀ ਇਹਨਾਂ ਦੇ ਬਿਆਨ ਫਿਰ ਵੀ ਲਿਖੇ ਜਾਣਗੇ ਦੇਖਿਆ ਜਾਏਗਾ ਕੀ ਕਰੀ ਕਿ ਸਰ ਕ੍ਰਾਸ ਪਰਚਾ ਕੀਤਾ ਗਿਆ ਕ੍ਰਾਸ ਨਹੀਂ ਪਰਚਾ ਹੈਗਾ ਕ੍ਰਾਸ ਨਾ ਉਹਨਾਂ ਨੇ ਆਪ ਦੇ ਬਚਾ ਲਈ ਕੀਤਾ ਬਚਾ ਲਈ ਵੀ ਉਹਨਾਂ ਨੇ ਜੇ ਤਾਂ ਸਿੱਧੀ ਮਾਰੀ ਹੁੰਦੀ ਫਿਰ ਉਹਨਾਂ ਦਾ ਫਾਲਟ ਸੀਗਾ ਉਹਨਾਂ ਨੇ ਤਾਂ ਆਪ ਦੇ ਬਚਾ ਲਈ ਥੱਲੇ ਗੋਲੀ ਮਾਰੀ ਹੈ ਥੱਲੋਂ ਵੱਜ ਕੇ ਉਹ ਉਹਨਾਂ ਦੇ ਪੱਟ ਚ ਵੱਜ ਗਈ ਸਰ ਹੁਣ ਪੁਲਿਸ ਵੱਲੋਂ ਵੀ ਕੀ ਕਾਰਵਾਈ ਕੀਤੀ ਜਾਏ ਪੁਲਿਸ ਵੱਲੋਂ ਮੁਕੱਦਮਾ ਦਰਜ ਕਰ ਦਿੱਤਾ ਗਿਆ ਦੋਸ਼ੀਆਂ ਨੂੰ ਖੜਾਇਆ ਜਾਏਗਾ ਜਲਦੀ ਤੇ ਤੇ ਆਪਣਾ Another खिलाफ चालान